ਸਾਨੂੰ ਸ਼ਰਾਬ ਦਾ ਪਤਾ, ਨਸ਼ਾ ਕਿਆ ਹੁੰਦਾ, ਜਰਦੇ ਬਾਰੇ ਪਤਾ ਹੈ। ਬਾਕੀ ਅੱਜ ਤੋਂ 3 ਸਾਲ ਦੇ ਪਹਿਲਾਂ ਸਾਨੂੰ ਥੋੜ੍ਹਾ ਥੋੜ੍ਹਾ ਪਤਾ ਲੱਗਿਆ ਵੀ ਚਿੱਟਾ ਹੁੰਦਾ ਕਿਆ ਹੈ, ਪਰ ਮੈਂ ਇਸ ਚੀਜ਼ ਨੂੰ ਮੰਨਦਾ ਨਹੀਂ ਸਾਂ। ਪਰ ਅੱਜ ਮੇਰੇ ਮੁੰਡੇ ਦੀ ਮੌਤ ਹੋਈ, ਅੱਜ ਮੈਨੂੰ ਪਤਾ ਲੱਗਿਆ ਵੀ ਚਿੱਟਾ ਹੁੰਦਾ ਕਿਆ। ਕੱਲ੍ਹ ਬੱਚਾ ਮੇਰੇ 4 ਵਜੇ ਗਿਆ, ਕਿਸੇ ਨੂੰ ਬੁਲਾਇਆ ਫੋਨ ਕਰਕੇ, ਉਹ ਚਲੇ ਗਿਆ। ਉਹਨੂੰ ਕਿਸੇ ਨੇ ਗੁੰਮਰਾਹ ਕਰਿਆ, ਪਤਾ ਨਹੀਂ ਕਿਆ ਕਰਿਆ।
ਜਿਹੜੀ ਪੁਲਿਸ ਕਾਰਵਾਈ ਹੋ ਰਹੀ ਹੈ, ਪੁਲਿਸ ਤੇ ਵਿਸ਼ਵਾਸ ਕਰਦੇ ਹੋ?
ਬਿਲਕੁਲ, ਪੁਲਿਸ ਕੁਛ ਵੀ ਕਰ ਸਕਦੀ ਹੈ। ਇੱਕ ਪੈਨ ਆ, ਉਹਨੂੰ ਜਦੋਂ ਮਰਜ਼ੀ ਘੁਮਾ ਦਿਓ, ਉਹਨੂੰ ਹੋਵੇ ਊੜੇ ਔਂਕੜ ਵੀ ਪਾ ਸਕਦੇ ਆ, ਉਹਨੂੰ ਐੜੇ ਦਿਮਾਗ ਵੀ ਪਾ ਸਕਦੇ ਆ, ਉਹਨੂੰ ਕੁੱਤੇ ਲਾਵਾਂ ਵੀ ਪਾ ਸਕਦੇ ਆ। ਉਹਦਾ ਅਸੀਂ ਵਿਸ਼ਵਾਸ ਨਹੀਂ ਕਰ ਸਕਦੇ। ਇਹ ਤਾਂ ਕਲਮ ਆ।
ਭਲਾ ਮਾਨਸ ਬੰਦਾ ਕਿਸੇ ਬੰਦੇ ਨੂੰ ਕਹਿੰਦਾ ਨਸ਼ੀਲੇ ਵਾਲੇ ਨੂੰ ਕਿ ਤੁਸੀਂ ਇਹ ਕੰਮ ਨਾ ਕਰੋ, ਉਲਟਾ ਸਾਡੇ ਗਲ ਪੈਂਦੇ ਆ। ਅਸੀਂ ਫਿਰ ਜੇ ਅਸੀਂ ਪੁਲਿਸ ਤੇ ਕੰਪਲੇਂਟ ਵੀ ਕਰਦੇ ਹਾਂ ਕਦੇ, ਉਹ ਸਾਡੀ ਸੁਣਾਈ ਨਹੀਂ ਕਰਦੇ। ਆਮ ਪਬਲਿਕ ਜਿਹੜਾ ਬੰਦਾ 2 ਨੰਬਰ ਦਾ ਕੰਮ ਕਰਦਾ, ਉਹਦੀ ਸੁਣਾਈ ਜ਼ਿਆਦਾ ਹੈ, ਸਾਡੀ ਕੋਈ ਸੁਣਾਈ ਨਹੀਂ ਜ਼ਿਮੀਂਦਾਰ ਬੰਦੇ ਦੀ। ਹਾਲਾਤ ਵਿਕ ਰਿਹਾ ਜੀ, ਪੂਰਾ ਵਿਕ ਰਿਹਾ ਜੀ। ਹਾਂਜੀ, ਕੱਪੜੇ ਵਿਕ ਰਿਹਾ, ਰਾਮਪੁਰ ਵੀ ਵਿਕ ਰਿਹਾ, ਤੁਹਾਡੇ ਆਪਣੇ ਫਤਿਹਪੁਰ ਵੀ ਵਿਕ ਰਿਹਾ ਜੀ। ਹਾਂਜੀ, ਕੋਈ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਜੀ।
ਦਾਅਵਾ ਨੇ ਤਾਂ ਚਿੱਟੇ ਦੇ ਵਿਰੁੱਧ ਨਸ਼ਾ ਵਿਰੁੱਧ
ਜੇ ਵਿਰੁੱਧ ਛੇੜਿਆ ਜੀ, ਆਹ ਦੇਖੋ ਜਵਾਨ ਮੌਤਾਂ ਕਿਵੇਂ ਹੋ ਰਹੀਆਂ, ਦੱਸੋ ਸਾਨੂੰ। ਇਹ ਬਿਨਾਂ ਚਿੱਟੇ ਤੋਂ ਹੋ ਰਹੀ ਹੈ ਜੀ। ਜੇ ਚਿੱਟਾ ਵਿਕਦਾ ਤਾਂ ਹੀ ਮੌਤ ਹੋ ਰਹੀ ਜੀ। ਨੌਜਵਾਨ ਮੁੰਡਾ ਆਰਮੀ 28 ਸਾਲ ਦਾ ਸੀ, ਉਹ ਤੇ 2 ਦਿਨ ਪਹਿਲਾਂ ਆਇਆ, ਉਹ ਕਹਿੰਦੇ ਆਂਦੇ ਥੋੜਾ ਲੱਗੇ, 9 ਸਾਲ ਹੋ ਗਏ ਉਹਨੂੰ ਭਰਤੀ ਹੋਏ ਨੂੰ। ਜੇ ਉਹ ਪਹਿਲਾਂ ਕਰਦਾ, 9 ਸਾਲ ਪਹਿਲਾਂ ਵੀ ਡੈਥ ਹੋ ਜਾਣਾ ਸੀ।
ਸਾਡਾ ਨੌਜਵਾਨ ਮੁੰਡਾ ਚਲੇ ਗਿਆ। ਮੁੰਡਾ ਸਾਡਾ ਫੌਜ ਵਿੱਚ ਭਰਤੀ ਹੋਇਆ, 6.5 ਫੁੱਟ ਦਾ ਮੁੰਡਾ ਹੈ, ਜਵਾਨ ਹੈ, ਇਹੋ ਜਿਹਾ ਜਵਾਨ ਇੱਥੇ ਕੋਈ ਲੱਭ ਨਹੀਂ ਸਕਦਾ। ਤੇ ਉਹ 2 ਦਿਨ ਪਹਿਲਾਂ ਇੱਥੇ ਆਇਆ, ਉਹਨੂੰ ਨਾਲ ਲਿਜਾ ਕੇ ਕਾਰ ਦੇ ਵਿੱਚ ਚਿੱਟਾ ਪਿਲਾਤਾ ਹੈ ਤੇ ਚਿੱਟਾ ਗੱਡੀ ਚੋਂ ਮਿਲਿਆ ਹੈ। ਨੌਜਵਾਨ ਮੌਤ ਹੋ ਗਈ ਹੈ ਤੇ ਪੁਲਿਸ ਉਸ ਗੱਲ ਨੂੰ ਰਫਾ ਦਫਾ ਕਰਨ ਵਾਸਤੇ ਚਿੱਟਾ ਨਾ ਲਿਖ ਕੇ ਉਹਨੂੰ ਜ਼ਹਿਰੀਲੀ ਚੀਜ਼ ਲਿਖ ਰਹੀ ਹੈ। ਤੇ ਤੁਸੀਂ ਉੱਥੇ ਵਿਧਾਨ ਸਭਾ ਦੇ ਵਿੱਚ ਸਿਰਫ ਠਹਾਕੇ ਮਾਰਨ ਦੇ ਔਰ ਦੂਸਰਿਆਂ ਨੂੰ ਗਾਲਾਂ ਕੱਢਣ ਦੇ ਬਿਨਾਂ ਹੋਰ ਕੋਈ ਕੰਮ ਨਹੀਂ। ਤੇ ਥੱਲੇ ਗਲੀ ਗਲੀ ਚਿੱਟਾ ਵਿਕਦਾ ਆ। ਮੈਂ ਤੈਨੂੰ ਮਿਲਾਵਾਂ ਉਹਦੇ ਬੰਦੇ ਤੈਨੂੰ, ਆਓ ਤੁਹਾਨੂੰ ਮੈਂ ਇੱਥੇ ਬੰਦੇ ਮਿਲਾਵਾਂ, ਵੇਚਣ ਵਾਲੇ ਜਿਹੜੇ ਦਿਖਾਵਾਂ।
ਚੌਂਕੀ ਦੇ ਕੋਲ ਆਏ ਉੱਥੇ, ਟੈਂਕੀ ਦੇ ਕੋਲ ਖੜੇ ਆ, ਚੌਕ ਕਿਆ ਭਗਵਾਨ।
ਲੱਗਦਾ ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾ ਰਹੀ ਹੈ, ਬੜਾ ਵੱਡਾ ਉਹਦੇ ਤੇ ਪ੍ਰਚਾਰ ਕੀਤਾ ਜਾ ਰਿਹਾ, ਪਰ ਜੋ ਪਿੰਡਾਂ ਦੇ ਵਿੱਚ ਹੋ ਕੀ ਰਿਹਾ? ਤੁਸੀਂ ਵੀ ਅੱਜ ਘਰ 'ਚ ਪਹੁੰਚੋ, ਕੀ ਹੈ?
ਦੇਖੋ, ਸਰਕਾਰ ਨਸ਼ਿਆਂ ਵਿਰੁੱਧ ਕਰੇ ਜੋ ਮਰਜ਼ੀ, ਸਰਕਾਰ ਕਿਸੇ ਗੱਲ ਦੇ ਵਿੱਚ ਵਿਰੁੱਧ ਕਰੇ, ਸਾਨੂੰ ਇਸ ਮਾਮਲੇ 'ਚ ਕੋਈ ਪੰਗਾ ਨਹੀਂ ਹੈ। ਸਾਨੂੰ ਪੰਗਾ ਇਹ ਹੈ ਕਿ ਸਾਡਾ ਨੌਜਵਾਨ ਮੁੰਡਾ ਚਲੇ ਗਿਆ।
ਮੁੰਡਾ ਸਾਡਾ ਫੌਜ ਵਿੱਚ ਭਰਤੀ ਹੋਇਆ ਹੈ, 6.5 ਫੁੱਟ ਦਾ ਮੁੰਡਾ ਹੈ, ਜਵਾਨ ਹੈ, ਇਹੋ ਜਿਹਾ ਜਵਾਨ ਇੱਥੇ ਕੋਈ ਲੱਭ ਨਹੀਂ ਸਕਦਾ। ਤੇ ਉਹ 2 ਦਿਨ ਪਹਿਲਾਂ ਇੱਥੇ ਆਇਆ, ਉਹਨੂੰ ਨਾਲ ਲਿਜਾ ਕੇ ਕਾਰ ਦੇ ਵਿੱਚ ਚਿੱਟਾ ਪਿਲਾਤਾ ਹੈ ਤੇ ਚਿੱਟਾ ਗੱਡੀ 'ਚੋਂ ਮਿਲਿਆ ਹੈ। ਨੌਜਵਾਨ ਮੌਤ ਹੋ ਗਈ ਹੈ ਤੇ ਪੁਲਿਸ ਉਸ ਗੱਲ ਨੂੰ ਰਫਾ ਦਫਾ ਕਰਨ ਵਾਸਤੇ ਚਿੱਟਾ ਨਾ ਲਿਖ ਕੇ ਉਹਨੂੰ ਜ਼ਹਿਰੀਲੀ ਚੀਜ਼ ਲਿਖ ਰਹੀ ਹੈ, ਜਿਹਦੇ ਨਾਲ ਸਾਰਾ ਕੇਸ ਖਰਾਬ ਕਰ ਰਹੇ ਹੈ। ਇੱਥੇ ਗਲੀ ਗਲੀ, ਮੁਹੱਲੇ ਮੁਹੱਲੇ, ਪਿੰਡ ਪਿੰਡ ਦਾ ਮਸਲਾ ਹੋ ਗਿਆ ਕਿ ਜੀ ਨਸ਼ਾ ਵਿਕ ਰਿਹਾ। ਸਭ ਨੂੰ ਪਤਾ ਹੈ। ਆ ਹੁਣ ਜਿਹਤੇ ਮਰਜ਼ੀ ਇੱਥੇ ਨਾਮ ਪੁੱਛ ਲਓ, ਕਿਹੜੇ ਬੰਦੇ ਬੋਲਦੇ, ਪੁਲਿਸ ਉਹਨੂੰ ਫੜਦੀ ਨਹੀਂ ਤੇ ਪੁਲਿਸ ਨਾਲ ਮਿਲ ਕੇ ਸਾਰਾ ਕੁਝ ਕਰਾਉਂਦੀ ਹੈ। ਤੇ ਪੰਜਾਬ ਦਾ ਬੁਰਾ ਹਾਲ ਹੈ। ਮੈਂ ਆਪਣੇ ਪਿੰਡ ਦੀ ਗੱਲ ਕਰਦਾ, ਫੱਸੇ ਦੀ, ਆਪਣੇ ਇਲਾਕੇ ਦੀ ਗੱਲ ਕਰਦਾ। ਅੱਜ ਸਾਰੇ ਇਲਾਕੇ 'ਚ ਸੋਗ ਪਿਆ ਹੋਇਆ, ਨੌਜਵਾਨ ਫੌਜੀ ਮੁੰਡਾ ਮਰ ਗਿਆ ਤੇ ਕੋਈ ਪੁਲਿਸ ਉਲਟਾ ਕੇਸ ਖਰਾਬ ਕਰਕੇ ਇਸ ਨੂੰ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕਰ ਰਹੀ ਕਿ ਇੱਥੇ ਨਸ਼ਿਆਂ ਦੀ ਕੋਈ ਗੱਲ ਨਹੀਂ ਹੈ। ਸੋ ਮੈਂ ਸਰਕਾਰ ਨੂੰ ਬੇਨਤੀ ਕਰਦਾ, ਭਗਵੰਤ ਮਾਨ ਜੀ, ਤੁਸੀਂ ਉੱਥੇ ਠਾਕੇ ਮਾਰੀ ਜਾਂਦੇ ਹੋ ਵਿਧਾਨ ਸਭਾ ਦੇ ਵਿੱਚ, ਕਦੇ ਜੇਸੀਬੀ ਦਿਖਾਉਂਦੇ, ਕਦੇ ਕੁਛ ਦਿਖਾਉਂਦੇ, ਕਦੇ ਥੱਲੇ ਆ ਕੇ ਤਾਂ ਦੇਖੋ। ਥੱਲੇ ਤਾਂ ਸਾਡੇ ਨੌਜਵਾਨ ਮੁੰਡੇ ਮਰ ਰਹੇ ਹੈ, ਤੁਸੀਂ ਕਰਦੇ ਕੁਛ ਨਹੀਂ ਹੈ। ਮੈਂ ਗੁਜਰਾਤ ਜਾ ਕੇ ਆਇਆ, ਕਰਨਾਟਕਾ ਜਾ ਕੇ ਆਇਆ, ਉੱਥੇ ਬੜੇ ਬੜੇ ਹੋਰਡਿੰਗ ਲੱਗੇ ਵੇ ਤੇਰੇ ਕਿ ਜੀ ਅਸੀਂ ਪੰਜਾਬ 'ਚ ਨਸ਼ੇ ਖਤਮ ਕਰ ਰਹੇ ਹਾਂ। ਕੱਲ੍ਹ ਪਰਸੋਂ ਮੈਂ ਫੋਟੋ ਵੀ ਪਾਈ ਹੈ, ਪੂਰੇ ਦੇਸ਼ ਦੇ ਅਖਬਾਰਾਂ ਦੇ ਵਿੱਚ ਤੇਰੀ ਫੋਟੋ ਲੱਗੀ ਵੀ ਹੱਥ ਜੋੜ ਕੇ ਮੈਂ ਪੰਜਾਬ ਦੇ ਵਿੱਚ ਨਸ਼ੇ ਖਤਮ ਕਰ ਰਿਹਾ, ਪੰਜਾਬ ਨੂੰ ਬਾਹਰ ਬਦਨਾਮ ਕਰ ਰਿਹਾ, ਥੱਲੇ ਪੰਜਾਬ ਮਰ ਰਿਹਾ। ਨੌਜਵਾਨ ਫੌਜੀ ਮੁੰਡਾ ਪਾਲਣਾ ਜਿਹਨੇ, ਆਹ ਖੜਾ ਬਾਪ, ਆਹ ਖੜਾ ਚਾਚਾ, ਉਹ ਬੀਬੀ ਬੈਠੀ ਹੈ, ਰੋਂਦੇ ਦੇਖ ਨਹੀਂ ਹੁੰਦੇ। ਤੇ ਇਹਨਾਂ ਨੂੰ ਪੁੱਛੋ ਕਿਸ ਤਰ੍ਹਾਂ ਪਾਲਿਆ। ਹੁਣ 1.5 ਸਾਲ ਦਾ ਛੋਟਾ ਜਿਹਾ ਬੱਚਾ, ਉਹਦਾ ਕਿਹਨੇ ਪਾਲਣਾ?
9 ਮਹੀਨੇ।
9 ਮਹੀਨਿਆਂ ਦਾ ਕਿਹਨੇ ਪਾਲਣਾ ਉਹ? ਤੇ ਤੁਸੀਂ ਉੱਥੇ ਵਿਧਾਨ ਸਭਾ ਦੇ ਵਿੱਚ ਸਿਰਫ ਠਾਕੇ ਮਾਰਨ ਦੇ ਯਾਰ ਦੂਸਰਿਆਂ ਨੂੰ ਗਾਲਾਂ ਕੱਢਣ ਦੇ ਬਿਨਾਂ ਹੋਰ ਕੋਈ ਕੰਮ ਨਹੀਂ। ਤੇ ਥੱਲੇ ਗਲੀ ਗਲੀ ਚਿੱਟਾ ਵਿਕਦਾ। ਆ ਮੈਂ ਤੈਨੂੰ ਮਿਲਾਵਾਂ ਉਹਦੇ ਬੰਦੇ ਤੈਨੂੰ, ਆਓ ਤੁਹਾਨੂੰ ਮੈਂ ਇੱਥੇ ਬੰਦੇ ਮਿਲਾਵਾਂ, ਵੇਚਣ ਵਾਲੇ ਜਿਹੜੇ ਦਿਖਾਵਾਂ। ਤੁਸੀਂ ਜਿਹੜੇ ਖਾਂਦੇ ਆ, ਜਿਹੜਿਆਂ ਨੂੰ ਗਲਤ ਤਰੀਕੇ ਨਾਲ ਲਾ ਦਿੱਤਾ ਜਾਂਦਾ ਨਸ਼ੇ ਤੇ, ਤੁਸੀਂ ਉਹਨਾਂ ਨੂੰ ਫੜ ਫੜ ਕੇ ਦੇਈ ਜਾਂਦੇ। ਅੱਜ ਆਹ ਰੋਪੜ ਦੇ ਐਸਐਸਪੀ ਦੇ 5 ਦਿਨਾਂ ਦੇ ਮੈਂ ਦੇਖ ਰਿਹਾ ਰਿਪੋਰਟਾਂ ਆ ਰਹੀਆਂ, ਉਹ ਰੋਜ਼ ਕਹਿ ਦਿੰਦਾ ਵੀ ਨਸ਼ੇ ਦੇ ਆਦੀ 7 ਜਾਣੇ ਫੜੇ ਆ। ਉਹ ਯਾਰ ਨਸ਼ੇ ਦੇ ਆਦੀ ਤਾਂ ਉਹ ਹੈ ਜਿਨ੍ਹਾਂ ਨੂੰ ਇਹ ਵੇਚਣ ਵਾਲਿਆਂ ਨੇ ਨਜਾਇਜ਼ ਤੌਰ ਤੇ ਲਾਤਾ, ਤੇ ਉਹਨਾਂ ਨੂੰ ਫੜ ਕੇ ਤੁਸੀਂ ਅੰਦਰ ਦੇਈ ਜਾਂਦੇ ਹੋ। 6 ਮਹੀਨੇ ਬਾਹਰ ਨਹੀਂ ਆਉਂਦਾ ਬੁੜੀ ਦਾ ਪੁੱਤ, ਤੇ ਉਹਦਾ ਕਸੂਰ ਕੀ ਹੈ? ਕਸੂਰ ਹੈਗਾ ਇੱਥੇ ਕੁਝ ਬੀਬੀਆਂ ਵੇਚਦੀਆਂ, ਕੁਝ ਬੰਦੇ ਵੇਚਦੇ, ਉਹਨਾਂ ਨੂੰ ਪੁਲਿਸ ਜਿਹੜੇ ਵਿਕਾਉਂਦੀ ਹੈ ਤੇ ਤੁਹਾਡੇ ਲੀਡਰ ਜਿਹੜੇ ਵਿਕਾਉਂਦੇ, ਉਹਨਾਂ ਨੂੰ ਤੁਸੀਂ ਫੜਦੇ ਨਹੀਂ।
ਆਹ ਬਾਈ ਤੇ ਪੁੱਛ ਲਓ ਜਿਹਦਾ ਮੁੰਡਾ ਮਰਿਆ, ਕਿਆ ਹਾਲਤ ਹੈ ਇੱਥੇ। 2 ਦਿਨ ਪਹਿਲਾਂ ਮੁੰਡਾ ਆਇਆ ਜਲੰਧਰ ਤੋਂ, ਫੌਜ ਵਿੱਚ ਭਰਤੀ ਹੈ, ਕੁਝ ਦਿਨ ਪਹਿਲਾਂ ਛੁੱਟੀ ਆਇਆ, ਉਹਨੂੰ ਕਿਆ ਪਤਾ ਉਹਦੇ ਹਾਲਾਤ ਦਾ। ਲੇਕਿਨ ਆ ਲਿਜਾ ਕੇ ਗੱਡੀ ਦੇ ਵਿੱਚ ਤੇ ਚਿੱਟਾ ਮਿਲਿਆ। ਸਾਰੀ ਦੁਨੀਆ ਦੇ ਸਾਹਮਣੇ ਸਰਕਾਰ ਔਰ ਪੁਲਿਸ ਚਿੱਟਾ ਚੱਕ ਕੇ ਲੈ ਗਈ, ਚਿੱਟੇ ਦਾ ਕੇਸ ਨਹੀਂ ਪਾ ਰਹੇ। ਸੋ ਅਸੀਂ ਇਸ ਲੜਾਈ ਨੂੰ ਲੜਾਂਗੇ। ਆਪਣਾ ਸਾਡਾ ਨੌਜਵਾਨ ਮਰਿਆ, ਮੇਰੇ ਇਲਾਕੇ ਦਾ, ਮੇਰੇ ਪਰਿਵਾਰ ਦਾ ਹੈ, ਤੇ ਅਸੀਂ ਇਹਨਾਂ ਦੇ ਨਾਲ ਖੜ ਕੇ ਲੜਾਈ ਲੜਾਂਗੇ ਔਰ ਇਨਸਾਫ ਦਵਾਵਾਂਗੇ ਇਹਨਾਂ ਨੂੰ।
ਚੰਨੀ ਸਾਹਿਬ, ਜਿਸ ਤਰ੍ਹਾਂ ਤੁਸੀਂ ਜ਼ਹਿਰੀਲੀ ਕਹਿ ਲਓ, ਜ਼ਹਿਰੀਲੀ ਕਹਿ ਰਹੇ ਆ, ਤਾਂ ਤੁਸੀਂ ਕੋਈ ਜੁਡੀਸ਼ੀਅਲ ਜਾਂਚ ਦੀ ਮੰਗ ਕਰੋਗੇ ਕਿਵੇਂ?
ਦਿੱਲੀ ਇਹ ਮੇਰੀ ਗੱਲ ਸੁਣੋ, ਸਰੇਆਮ ਲੋਕਾਂ ਨੇ
ਫੌਜ ਦਾ ਜਵਾਨ ਸੀਗਾ
ਫੌਜ ਦਾ। ਹਾਂਜੀ।
ਜੁਡੀਸ਼ੀਅਲ ਜਾਂਚ ਤਾਂ ਇਹਦੀ ਹੋਣੀ ਓ ਹੈ, ਲੇਕਿਨ ਫੌਜ ਵੀ ਆਏਗੀ, ਫੌਜ ਨੇ ਵੀ ਦੇਖਣਾ ਉਹਨਾਂ ਦਾ ਵੀ ਜਵਾਨ ਮਰਿਆ ਤੇ ਉਹ ਆਦੀ ਤਾਂ ਹੈ ਨਹੀਂ ਸੀ ਨਸ਼ੇ ਦਾ। ਤੇ ਆ ਜਿਹੜਾ ਮੌਕੇ ਤੇ ਚਿੱਟੇ ਨੂੰ ਪਛਾਣਨ ਵਾਲਿਆਂ ਨੇ ਪਛਾਣਿਆ ਕਿ ਜੀ ਚਿੱਟਾ ਹੈ, ਲਿਫਾਫੇ 'ਚ ਪਾ ਕੇ ਲੈ ਗਏ ਉਹਦੇ 'ਚ, ਤੇ ਆਹ ਦੇਖੋ ਆਹ ਲੈ ਕੇ ਗਏ ਚਿੱਟਾ, ਸਭ ਨੂੰ ਦਿਖਦਾ।
ਦੇਖੋ ਯਾਰ, ਆਹ ਮਿਲੇ ਗੱਡੀ।
ਫਿਰ ਇਹ ਜ਼ਹਿਰੀਲੀ ਚੀਜ਼ ਕਿਸ ਤਰ੍ਹਾਂ ਹੋ ਗਈ ਜੀ? ਫਿਰ ਲਿਖਦੇ ਕਿਉਂ ਨਹੀਂ ਜਦ ਅਗਲੇ? ਫਿਰ ਉਹ ਕੁੜੀ ਪੁਲਿਸ ਵਿੱਚ ਲੱਗੀ ਵੀ ਹੈ, ਹੁਣ ਵਿਚਾਰੀ ਦਾ ਘਰ ਵਾਲਾ ਮਰ ਗਿਆ, ਉਹਨੂੰ ਤਾਂ ਪਤਾ ਹੀ ਕੁਛ ਨਹੀਂ ਹੈ, ਉਹ ਤਾਂ ਵਿਧਵਾ ਹੋ ਗਈ ਹੈ ਛੋਟੀ ਜਿਹੀ ਉਮਰ 'ਚ, 30 ਸਾਲ ਦੀ ਵੀ ਨਹੀਂ ਹੈ ਜੀ। ਤੇ ਗੌਰ ਕੋਈ ਨਹੀਂ ਸਹੀ ਸਰਕਾਰ ਦੀ। ਸੋ ਐਸੀ ਸਰਕਾਰ ਤੋਂ ਮੰਗ ਕਰਦੇ ਸਾਨੂੰ ਇਨਸਾਫ ਮਿਲੇ। ਇੱਥੇ ਜਿਹੜੇ ਆ ਥਾਣੇ ਵਾਲੇ, ਚੌਂਕੀ ਵਾਲੇ, ਇਹਨਾਂ ਦੀ ਵਿੱਚ ਮਿਲੀ ਭੁਗਤ ਹੈ। ਇੱਥੇ ਆ ਜਿਹੜੇ ਬੰਦੇ ਵੇਚਦੇ ਆ ਉਹ ਸਾਰੀ ਦੁਨੀਆ ਨੂੰ ਪਤਾ, ਉਹਨਾਂ ਨੂੰ ਕਿਉਂ ਨਹੀਂ ਚੱਕਦੇ? ਪੂਰੇ ਚਮਕੌਰ ਸਾਹਿਬ ਹਲਕੇ 'ਚ ਗਲੀ ਗਲੀ, ਮਹੱਲੇ ਮਹੱਲੇ। ਔਰ ਹੁਣੇ ਇੱਥੇ ਐਮਐਲਏ ਇੱਕ ਬੋਲ ਰਿਹਾ ਸੀ ਤੇ ਥੱਲੇ ਆ ਕੇ ਦੇਖਦਾ ਨਹੀਂ ਕਿ ਜੀ ਕਿਆ ਵਿਕ ਰਿਹਾ, ਤੁਹਾਡੀ ਕਿਹੜੀ ਸ਼ੈ ਹੈ, ਤੁਹਾਡਾ ਕਿਆ ਰੋਲ ਹੈ ਇਹਦੇ ਵਿੱਚ, ਉਹ ਤੁਸੀਂ ਦੱਸੋ ਨਾ ਹੁਣ ਆ ਕੇ। ਇੱਥੇ ਸਾਡਾ ਚਮਕੌਰ ਸਾਹਿਬ ਸ਼ਹੀਦਾਂ ਸਿੰਘਾਂ ਦੀ ਧਰਤੀ ਹੈ, ਬਚਿਆ ਹੋਇਆ ਸੀ ਨਸ਼ੇ ਤੋਂ। ਆ ਹੁਣ ਆ ਕੇ 3 ਸਾਲ ਤੋਂ ਸਾਡਾ ਬੁਰਾ ਹਾਲ ਹੋ ਰਿਹਾ।
ਪਰ ਕੀ ਲੱਗਦਾ ਜੇ ਪੁਲਿਸ
ਤਾਂ ਮੰਗ ਕਰਾਂਗੇ ਕਿ ਇਹਦੀ ਫੌਜ ਦੇ ਰਾਹੀਂ ਸੀਬੀਆਈ ਨੂੰ ਇਨਕੁਆਇਰੀ ਦਿੱਤੀ ਜਾਵੇ ਤੇ ਸਹੀ ਤਰੀਕੇ ਨਾਲ ਸਾਡੀ ਇਨਕੁਆਇਰੀ ਹੋਵੇ, ਕਿਸ ਤਰ੍ਹਾਂ ਸਾਡਾ ਮੁੰਡਾ ਮਰਿਆ, ਕਿਸ ਤਰ੍ਹਾਂ ਇੱਥੇ ਚਿੱਟਾ ਆ ਰਿਹਾ, ਕਿਹੜੇ ਕਿਹੜੇ ਚਿੱਟੇ ਦੇ ਵਪਾਰੀ। ਆਖਰ ਜੇ ਉਹਨਾਂ ਪਾਸ ਰਾਤ ਨੂੰ ਚਿੱਟਾ ਪਹੁੰਚ ਗਿਆ ਜਾਂ ਸਵੇਰੇ ਪਹੁੰਚਿਆ ਤਾਂ ਇੱਥੇ ਕੋਈ ਵੇਚ ਰਿਹਾ ਨੇੜੇ ਤੇੜੇ, ਉਹ ਤਾਂ ਕਿਤੇ ਗਿਆ ਵੀ ਨਹੀਂ ਹੈ। ਤੇ ਇੱਥੇ ਦੇ ਲੋਕ ਵਪਾਰੀ ਹੈ, ਸਪਲਾਈ ਚੇਨ ਤਾਂ ਕੱਟਦੇ ਨਹੀਂ, ਜਿਹੜੇ ਵਪਾਰੀ ਆ ਉਹਨਾਂ ਨੂੰ ਤਾਂ ਫੜਦੇ ਨਹੀਂ, ਸਿਰਫ ਪੋਲੀਟੀਕਲ ਸਾਰਾ ਏਜੰਡਾ ਖੋਲ੍ਹਿਆ ਹੋਇਆ।
ਕੀ ਕਿੱਦਾਂ ਹੋਇਆ ਸਾਰਾ ਕੁਝ?
ਮੈਂ ਅਰਜਨ ਸਿੰਘ, ਮੇਰਾ ਪੁੱਤਰ ਕੁਲਜੀਤ ਸਿੰਘ, ਸਾਨੂੰ ਮੈਂ ਅਰਜਨ ਸਿੰਘ ਹੈ, ਬੇਟਾ ਮੇਰਾ ਆਰਮੀ 'ਚ ਆ। ਅਸੀਂ ਪਰਸੋਂ ਆਏ ਹਾਂ ਜਲੰਧਰ ਤੋਂ। ਸਾਨੂੰ ਇਸ ਚੀਜ਼ ਦਾ ਕੋਈ ਪਤਾ ਨਹੀਂ, ਸਾਨੂੰ ਸ਼ਰਾਬ ਪਤਾ, ਨਸ਼ਾ ਕਿਆ ਹੁੰਦਾ, ਜਰਦੇ ਬਾਰੇ ਪਤਾ ਆ। ਬਾਕੀ ਅੱਜ ਤੋਂ 3 ਸਾਲ ਦੇ ਪਹਿਲਾਂ ਸਾਨੂੰ ਥੋੜ੍ਹਾ ਥੋੜ੍ਹਾ ਪਤਾ ਲੱਗਿਆ ਵੀ ਚਿੱਟਾ ਹੁੰਦਾ ਕਿਆ ਹੈ, ਪਰ ਮੈਂ ਇਸ ਚੀਜ਼ ਨੂੰ ਮੰਨਦਾ ਨਹੀਂ ਤਾ। ਪਰ ਅੱਜ ਮੇਰੇ ਮੁੰਡੇ ਦੀ ਮੌਤ ਹੋਈ, ਅੱਜ ਮੈਨੂੰ ਪਤਾ ਲੱਗਿਆ ਵੀ ਚਿੱਟਾ ਹੁੰਦਾ ਕਿਆ ਹੈ।
ਤੁਹਾਡੇ ਬੱਚੇ ਦੀ ਮੌਤ ਕਿਵੇਂ ਹੋਈ ਹੈ?
ਮੌਤ ਕੱਲ੍ਹ ਬੱਚਾ ਮੇਰਾ 4 ਵਜੇ ਗਿਆ, ਕਿਸੇ ਨੂੰ ਬੁਲਾਇਆ ਫੋਨ ਕਰਕੇ, ਉਹ ਚਲੇ ਗਿਆ। ਉਹਨੂੰ ਕਿਸੇ ਨੇ ਗੁੰਮਰਾਹ ਕਰਿਆ, ਪਤਾ ਨਹੀਂ ਕਿਆ ਕਰਿਆ। ਯਾਰਾਂ ਦੋਸਤ ਆਰਮੀ 'ਚ ਇਸ਼ੂ ਆ, ਦਾਰੂ ਇਸ਼ੂ ਆ, ਉਹ 'ਚ ਨਾਰਮਲ ਆ, ਬੰਦਾ ਪੀ ਕੇ ਗਿਰ ਜਾਂਦਾ, ਚਿੱਟੇ 'ਚ ਗਿਰਦਾ ਨਹੀਂ ਬੰਦਾ, ਚਿੱਟੇ 'ਚ ਬੰਦਾ ਸਿੱਧਾ ਹੀ ਡੱਡੇ ਹੁੰਦਾ। ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਵੀ ਇੱਦਾਂ ਇੱਦਾਂ ਵੀ ਹੋ ਜਾਂਦਾ, ਪਰ ਮੈਂ ਪਹਿਲੀ ਵਾਰ ਦੇਖਿਆ। ਪਰ ਮੈਂ ਇਹ ਚਾਹਣਾ ਚਾਹੁੰਦਾ, ਡੱਲਾ ਜਿਹੜੀ ਚੌਂਕੀ ਆ, ਬੇਲਾ ਚੌਂਕੀ ਆ, ਚਮਕੌਰ ਸਾਹਿਬ ਥਾਣਾ ਆ, ਹਰ ਇੱਕ ਬੰਦੇ ਨੂੰ ਰੋਕਦੇ ਆ। ਕੋਈ ਗੱਡੀ ਆਉਂਦੀ ਹੈ ਕੋਈ ਆਰਮੀ ਦੀ, ਕੋਈ ਗੱਡੀ ਦੀ ਪੁਲਿਸ ਦੀ, ਕਿਸੇ ਵੀ ਡਿਪਾਰਟਮੈਂਟ ਦੀ ਗੱਡੀ ਚੈੱਕ ਕਰੋ। ਇਹਨਾਂ ਦਾ ਪਤਾ ਕੀ ਮਸਲਾ ਹੈ? ਇੱਥੋਂ ਰੇਤੀ ਟਰਾਲੀ ਭਰੀ ਆ, ਇੱਥੋਂ ਪੁਲਿਸ ਵਾਲਾ ਗਿਆ, ਜ਼ਿਮੀਂਦਾਰ ਗਿਆ ਆ, ਚੁੱਪ ਕਰਕੇ ਛੱਡ ਦਿੰਦੇ ਆ। ਜਦੋਂ ਸਾਡੇ ਬੱਚੇ ਜਾ ਰਹੇ ਆ ਘਰੋਂ, ਉਹਦੀ ਗੱਡੀ ਚੈੱਕ ਕਰੋ ਭਾਈ, ਤੁਹਾਡੀ ਗੱਡੀ 'ਚ ਕਿਆ ਚੱਕਾ। ਅੱਜ ਕਿਆ ਪਤਾ ਮੇਰਾ ਮੁੰਡੇ ਨੂੰ ਉੱਥੇ ਤਾਰ ਕੇ ਕੋਈ ਮੁੰਡਾ ਹੋਰ ਬੰਦਾ ਗੱਡੀ 'ਚ ਲੈ ਕੇ ਗਿਆ ਹੋਵੇ, ਉਹਦਾ ਮੈਨੂੰ ਵਿਸ਼ਵਾਸ ਥੋੜ੍ਹੇ ਆ, ਉਹ ਤਾਂ ਨਹੀਂ ਮੈਂ ਕਹਿ ਸਕਦਾ। ਮੁੰਡਾ ਮੇਰਾ 3 ਦਿਨ ਹੋ ਗਏ ਪਹਿਲਾਂ ਆਏ ਨੂੰ, ਠੀਕ ਹੈ ਜੀ। ਰਾਤ ਮੈਂ ਮੁੰਡਾ 11 ਵਜੇ ਲੱਭਿਆ, ਜਿਹੜੀ ਇਹਨਾਂ ਨੇ ਜਨਾਨੀ ਛੱਡੀ ਚਿੱਟੇ ਵਾਲੀ, ਅੱਜ 6 ਦਿਨ ਪਹਿਲਾਂ ਜਨਾਨੀ ਫੇਰ ਚਿੱਟਾ ਵੇਚਦੀ ਆ। ਉਹ 11 ਵਜੇ ਮੁੰਡੇ ਦੀ ਮੇਰੇ ਕੋਲ ਰਿਕਾਰਡਿੰਗ ਪਈ ਆ, ਮੇਰੇ ਕੋਲ ਫੋਨ 'ਚ ਕਾਲ ਪਈ ਆ। ਮੈਂ 10:45 ਵਜੇ ਫਤਿਹਪੁਰ ਪਿੰਡ 'ਚ ਤਾ, ਮੈਂ ਪੁੱਛਿਆ, ਉਹ ਕਹਿੰਦੇ ਬਾਈ ਇੱਥੇ 4 ਮੁੰਡੇ ਹੋਰ ਵੇਚਦੇ ਆ, ਟੱਪਰੀਆਂ ਵੇਚਦੇ ਆ, ਬਰਾਬਰ ਵੇਚਦੇ ਆ। ਕਹਿੰਦੇ ਬਾਈ ਸਾਨੂੰ ਚੌਂਕਣ ਤੇ ਕਿਸੇ ਦਾ ਡਰ ਹੀ ਨਹੀਂ ਹੈਗਾ, ਨਾ SHO ਦਾ, ਨਾ ਮੁਨਸ਼ੀ ਦਾ। ਕਹਿੰਦਾ ਮੁਨਸ਼ੀ ਦਾ ਕਿਆ, ਅਸੀਂ ਮੁਨਸ਼ੀ ਦਾ 10 ਮਿੰਟ 'ਚ ਖਰੀਦ ਲੈਂਦੇ ਹਾਂ। ਕਹਿੰਦਾ ਆਮ ਆਦਮੀ ਕਿਆ ਕਰੂੰਗੇ, ਉਹ ਤਾਂ ਐਵੇਂ ਆਮ ਆਮ ਕਰਕੇ ਲੰਘ ਜਾਂਦੇ ਆ। ਦੱਸੋ ਅਸੀਂ ਇਹਦੇ 'ਚ ਕਿਆ ਕਰੂੰਗੇ?
ਆਮ ਪਬਲਿਕ ਕਿਆ ਕਰੇਗੀ ਇਹਦੀ?
ਜਿੱਦਾਂ ਤੁਸੀਂ ਦੋਸ਼ ਲਾ ਰਹੇ ਹੈ ਵੀ ਤੁਹਾਡੇ ਬੱਚੇ ਨੂੰ ਜਿਹੜੀ ਪੁਲਿਸ ਕਾਰਵਾਈ ਹੋ ਰਹੀ ਹੈ ਜਾਂ ਪੁਲਿਸ ਜਾਂਚ ਚੱਲ ਰਹੀ ਹੈ, ਉਹਦੇ ਤੇ ਵਿਸ਼ਵਾਸ ਹੈ ਤੁਹਾਨੂੰ?
ਬਿਲਕੁਲ ਨਹੀਂ। ਪੁਲਿਸ ਕੁਛ ਵੀ ਕਰ ਸਕਦੀ ਆ। ਇੱਕ ਪੈਨ ਆ, ਉਹਨੂੰ ਜਿੱਦਾਂ ਮਰਜ਼ੀ ਘੁਮਾ ਦਿਓ, ਉਹਨੂੰ ਹੋਵੇ ਊੜੇ ਔਂਕੜੀ ਪਾ ਸਕਦੇ ਆ, ਉਹਨੂੰ ਐੜੇ ਦਲਾਮ ਵੀ ਪਾ ਸਕਦੇ ਆ, ਉਹਨੂੰ ਕੱਕੇ ਲਾਵਾਂ ਵੀ ਪਾ ਸਕਦੇ ਆ, ਉਹਦਾ ਅਸੀਂ ਵਿਸ਼ਵਾਸ ਨਹੀਂ ਕਰ ਸਕਦੇ। ਇਹ ਤਾਂ ਕਲਮ ਆ।
ਨਹੀਂ, ਹੁਣ ਪੁਲਿਸ ਨੇ ਤੁਹਾਡੇ ਕੋਈ ਬਿਆਨ ਲਏ, ਕੋਈ ਗੱਲ ਹੋਈ?
ਬਿਆਨ ਲਈ ਜ਼ਰੂਰ ਆ। ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਆਪਣਾ ਮੁੰਡਾ ਚੱਕ ਕੇ ਫੂਕ ਦੂੰਗਾ, ਮੈਨੂੰ ਕੋਈ ਮੁੰਡੇ ਦਾ ਗਮ ਨਹੀਂ ਗਾ ਮਾਰਨ ਦਾ। ਕੱਲ੍ਹ ਨੂੰ ਕੋਈ ਹੋਰ ਮੁੰਡਾ ਮਰ ਜਾਵੇ, ਮੈਨੂੰ ਉਹਦਾ ਗਮ ਹੋਣਾ। ਪਰ ਲੇਕਿਨ ਗੱਲ ਇੱਕ, ਉਹਨਾਂ ਦਾ ਘਰ ਦਾ ਨਾਨੀ, ਚਾਚੀ, ਤਾਈ, ਮਾਸੀ, ਉਹਨਾਂ ਦੀ ਇੱਕ ਚੱਕ ਕੇ ਮੈਨੂੰ ਪੇਸ਼ ਕਰ ਦਿਓ, ਮੈਂ ਕੇਸ ਮੇਰਾ ਰਖਾ ਸਕਦਾ।
ਠੀਕ ਹੈ।
ਵੀਰ ਜੀ, ਗੱਲ ਪਤਾ ਕੀ ਗੱਲ ਆ, ਜੇ ਨਾ ਕੋਈ ਭਲਾ ਮਾਨਸ ਬੰਦਾ ਕਿਸੇ ਬੰਦੇ ਨੂੰ ਕਹਿੰਦਾ ਨਸ਼ੀਲੇ ਵਾਲੇ ਨੂੰ ਵੀ ਤੁਸੀਂ ਇਹ ਕੰਮ ਨਾ ਕਰੋ, ਉਲਟਾ ਸਾਡੇ ਗਲ ਪੈਂਦੇ ਆ ਉਹ। ਅਸੀਂ ਫਿਰ ਜੇ ਅਸੀਂ ਪੁਲਿਸ ਵੀ ਕੰਪਲੇਂਟ ਵੀ ਕਰਦੇ ਆ ਕਦੇ, ਉਹ ਸਾਡੀ ਸੁਣਾਈ ਨਹੀਂ ਕਰਦੇ ਆਮ ਪਬਲਿਕ ਦੀ। ਜਿਹੜਾ ਬੰਦਾ 2 ਨੰਬਰ ਦਾ ਕੰਮ ਕਰਦਾ ਉਹਦੀ ਸੁਣਾਈ ਜ਼ਿਆਦਾ ਇੱਥੇ, ਸਾਡੀ ਕੋਈ ਸੁਣਾਈ ਨਹੀਂ ਜ਼ਿਮੀਂਦਾਰ ਬੰਦੇ ਦੀ।
ਹੈਲੋ।
ਨਹੀਂ, ਪਰ ਹਾਲਾਤ ਕੀ ਹੈ, ਵਿਕ ਰਿਹਾ?
ਹਾਲਾਤ ਵਿਕ ਰਿਹਾ ਜੀ, ਪੂਰਾ ਵਿਕ ਰਿਹਾ ਜੀ। ਹਾਂਜੀ, ਟੱਪਰੇ ਵਿਕ ਰਿਹਾ, ਬ੍ਰਹਮਪੁਰੀ ਵਿਕ ਰਿਹਾ, ਤੁਹਾਡੇ ਆਪਣੇ ਫਤਿਹਪੁਰੀ ਵਿਕ ਰਿਹਾ ਜੀ। ਹਾਂਜੀ, ਕੋਈ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਜੀ।
ਨਹੀਂ, ਪਰ ਸਰਕਾਰਾਂ ਨੇ ਤਾਂ ਯੁੱਧ ਦੇ ਵਿਰੁੱਧ, ਨਸ਼ਾ ਵਿਰੁੱਧ ਯੁੱਧ ਛੇੜਿਆ।
ਜੇ ਵਿਰੁੱਧ ਛੇੜਿਆ ਜੀ, ਆਹ ਦੇਖੋ ਜਵਾਨ ਮੌਤਾਂ ਕਿਵੇਂ ਹੋ ਰਹੀਆਂ, ਦੱਸੋ ਸਾਨੂੰ। ਇਹ ਬਿਨਾਂ ਚਿੱਟੇ ਤੋਂ ਹੋ ਰਹੀਆਂ ਜੀ? ਜੇ ਚਿੱਟਾ ਵਿਕਦਾ ਤਾਂ ਹੀ ਮੌਤ ਹੋ ਰਹੀ ਜੀ। ਨੌਜਵਾਨ ਮੁੰਡਾ ਆਰਮੀ 28 ਸਾਲ ਦਾ ਸੀ, ਉਹ ਤੇ 2 ਦਿਨ ਪਹਿਲਾਂ ਆਇਆ, ਉਹ ਕਹਿੰਦੇ ਆਂਦੇ ਥੋੜਾ ਲੱਗਿਆ, 9 ਸਾਲ ਹੋ ਗਏ ਉਹਨੂੰ ਭਰਤੀ ਹੋਏ ਨੂੰ। ਜੇ ਉਹ ਪਹਿਲਾਂ ਕਰਦਾ, 9 ਸਾਲ ਪਹਿਲਾਂ ਹੀ ਡੈਥ ਹੋ ਜਾਣਾ ਸੀ।
ਕੀ ਲੱਗਦਾ ਧੋਖੇ ਨਾਲ ਪਲਾਇਆ ਗਿਆ?
ਇਹ ਧੋਖੇ ਨਾਲ ਬੁਲਾਇਆ ਗਿਆ ਜੀ ਇਹਨੂੰ, ਮੁੰਡੇ ਨੂੰ ਬੁਲਾਇਆ ਗਿਆ, ਬੁਲਾ ਕੇ ਉੱਥੇ ਇਹਨੂੰ ਧੱਕੇ ਨਾਲ ਬੁਲਾ ਕੇ ਤਾਂ ਕਰਿਆ ਗਿਆ।
ਪਰ ਹੁਣ
ਨਹੀਂ, ਸਾਨੂੰ ਇਹ ਪਤਾ ਸਾਡਾ ਬੇਟਾ ਪੈਗ ਜ਼ਰੂਰ ਲਾਉਂਦਾ ਸੀ, ਪਰ ਇਹ ਗਲਤ ਕੰਮ ਦੇ ਵਿੱਚ ਗਲਤ ਸੰਗਤ ਦੇ ਕਦੇ ਨਹੀਂ ਸੀ।
ਪੁਲਿਸ ਦੀ ਕਾਰਵਾਈ ਤੇ ਵਿਸ਼ਵਾਸ ਹੈ ਹੁਣ?
ਸਾਨੂੰ ਕੋਈ ਵਿਸ਼ਵਾਸ ਨਹੀਂ ਜੀ, ਅਸੀਂ ਨਹੀਂ ਵਿਸ਼ਵਾਸ ਕਰਦੇ, ਨਹੀਂ, ਬਿਲਕੁਲ ਨਹੀਂ ਜੀ।
ਬਿਲਕੁਲ ਨਹੀਂ।
ਸਾਨੂੰ ਇਨਸਾਫ ਦਵਾਇਆ ਜਾਵੇ। ਜਿਹੜੇ ਹੋਰ ਅੱਜ ਅਸੀਂ ਬੋਲ ਰਹੇ ਹਾਂ, ਜਿਹੜੇ ਨਹੀਂ ਬੋਲਦੇ, ਕੱਲ ਨੂੰ ਉਹਨਾਂ ਦੇ ਬੇਟਿਆਂ ਨਾਲ ਹੋਊਗਾ, ਫਿਰ ਪਤਾ ਲੱਗਦਾ ਆਪਣੇ ਘਰ ਦੇ ਵਿੱਚ ਅੱਗ ਲੱਗਦੀ ਆ। ਅਸੀਂ ਤਾਂ ਕਹਿੰਦੇ ਸਾਰੇ ਇਕੱਠੇ ਹੋ ਕੇ ਇੱਕ ਉਹ ਕਰਕੇ ਨਾ ਇਹਨਾਂ ਨੂੰ ਸਾਰਿਆਂ ਨੂੰ ਬੰਦ ਕਰਾਓ। ਉਹ ਭਗਵੰਤ ਮਾਨ ਕਹਿੰਦਾ ਵੀ ਅਸੀਂ ਇਹ ਕੰਮ ਕਰਤਾ, ਇਹ ਕੰਮ ਕਰ, ਨਸ਼ਾ ਬੰਦ ਕਰਾਤਾ, ਪੀਲੇ ਪੰਜੇ ਚਲਾਤੇ। ਸਾਡੇ ਤਾਂ ਸੋਰੇ ਪਿੰਡਾਂ ਦੇ ਵਿੱਚ ਕਿਹੜੇ ਉਹ ਆ, ਸਾਡੇ ਤਾਂ ਵੱਧ ਚੱਲ ਰਿਹਾ ਇਹ ਚਿੱਟਾ, ਵੱਧ ਤੋਂ ਵੱਧ ਵਿਕ ਰਿਹਾ ਉਰੇ।
ਹੋਇਆ ਸਾਰਾ ਕੇਸ ਇਹ?
ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, SHO ਸਾਹਿਬ ਆਪ ਇਨਵੈਸਟੀਗੇਟ ਕਰ ਰਹੇ ਆ ਮੈਟਰ ਨੂੰ, ਜਾਣੀ ਡਰੱਗਸ ਨਾਲ ਰਿਲੇਟਡ ਹੈਗਾ ਕੇਸ ਇਹ।
ਅੱਛਾ।
ਜੀ।
ਤਾਂ ਕੀ ਕਿੱਦਾਂ ਇਹ ਸਾਰਾ ਪਤਾ ਕਿੱਦਾਂ ਲੱਗਾ, ਕਿੱਦਾਂ ਬਰਾਮਦ ਹੋਈ ਤੇ ਹੁਣ ਕੀ ਕਾਰਵਾਈ
ਅਜੇ ਚੱਲ ਰਹੀ ਹੈ ਇਨਵੈਸਟੀਗੇਸ਼ਨ। ਹਾਂਜੀ।
ਪਰਚਾ ਦਿੱਤਾ ਕੋਈ ਇਹਦੇ ਕੋਈ ਪਰਚਾ?
ਅੱਛਾ ਇੰਚਾਰਜ ਸਾਹਿਬ।
ਅਜੇ ਤਾਂ ਬੰਦਿਆਂ ਨੂੰ ਫੜ ਰਹੇ ਹਾਂ ਅਸੀਂ, ਜਿਹੜੇ ਹੈਗੇ ਇਨਵੋਲਵਮੈਂਟ ਜਿਨ੍ਹਾਂ ਦੀ ਨਜ਼ਰ ਆ ਰਹੀ ਹੈ, ਉਹਨਾਂ ਨੂੰ ਅਸੀਂ ਉਹ ਕਰ ਰਹੇ ਹਾਂ।
ਕਿੰਨੇ ਕੁ ਲੋਕਾਂ ਬਾਰੇ ਪਤਾ ਲੱਗਿਆ ਹੁਣ ਤੱਕ ਵੀ ਕਿੰਨੇ
ਇਹਦੇ ਬਾਰੇ ਸਪਸ਼ਟ SHO ਸਾਹਿਬ ਦੱਸ ਸਕਦੇ ਨੇ ਜੀ।
ਪਰਚਾ FIR ਹੋਈ?
ਅਜੇ ਨਹੀਂ, ਅਜੇ ਕਰ ਰਹੇ ਹਾਂ।
ਅੱਛਾ, ਕਿੰਨੇ ਗੱਡੀ ਚੋਂ ਕੀ ਕੀ ਬਰਾਮਦ ਹੋਇਆ?
ਹਾਂਜੀ।
ਜਿਹੜੀ ਗੱਡੀ ਚੋਂ ਡੈੱਡ ਬੋਡੀ ਮਿਲੀ ਹੈ, ਉਹਦੇ 'ਚ ਹੋਰ ਕਿਆ ਕਿਆ ਸਮਾਨ ਮਿਲਿਆ?
ਗੱਡੀ ਚੋਂ ਕੀ ਕੀ ਬਰਾਮਦ ਹੋਇਆ?
ਉਹਦੇ 'ਚ ਹੋਰ ਤਾਂ ਕੁਛ ਨਹੀਂ ਸੀ, ਇੰਜੈਕਸ਼ਨ ਵਗੈਰਾ ਸੀਗੇ। ਹਾਂਜੀ, ਹੋਰ ਨਹੀਂ ਸੀ ਕੋਈ ਇੱਦਾਂ ਕੁਛ ਵੀ।
ਨਸ਼ੀਲੀ ਚੀਜ਼ ਮਿਲੀ ਜਾਂ ਕੀ ਮਿਲੀ?
ਨਹੀਂ, ਖਾਲੀ ਇੰਜੈਕਸ਼ਨ।
ਇੰਜੈਕਸ਼ਨ ਭਰੇ ਹੋਏ ਸੀ ਜਾਂ ਸਰਿੰਜਾਂ ਖਾਲੀ ਸੀਗੀਆਂ?
ਨਾ ਜੀ ਨਾ, ਖਾਲੀ ਖਾਲੀ ਸੀਗੀਆਂ ਸਰਿੰਜਾਂ।
ਹੋਰ ਕੀ ਮਿਲਿਆ ਜੀ?
ਹੋਰ ਤਾਂ ਕੁਛ ਨਹੀਂ, ਕੋਈ ਖਾਸ ਨਹੀਂ ਜੀ। ਹਾਂਜੀ।
ਨਹੀਂ, ਪਰ ਮੌਤ ਦਾ ਕੀ ਕਾਰਨ ਕੀ ਲੱਗਦਾ ਤੁਹਾਨੂੰ?
ਮੌਤ ਦਾ ਕਾਰਨ ਤਾਂ ਨਸ਼ਾ ਹੈ, ਓਵਰਡੋਜ਼ ਕਰਕੇ।
ਨਸ਼ਾ ਓਵਰਡੋਜ਼ ਕਰ
ਓਵਰਡੋਜ਼ ਕਰਕੇ। ਬਾਕੀ ਪੋਸਟਮਾਰਟਮ ਹੋਊਗਾ ਜੀ, ਪੋਸਟਮਾਰਟਮ ਤੋਂ ਬਾਅਦ ਪਤਾ ਲੱਗ ਜਾਏਗਾ ਸਾਰਾ।
ਪ੍ਰਾਈਮਾ ਫੇਸੀ ਕੀ ਲੱਗਦਾ ਤੁਹਾਨੂੰ?
ਹਾਂਜੀ।
ਪ੍ਰਾਈਮਾ ਫੇਸੀ ਕੀ ਲੱਗਦਾ?
ਮੁੱਢਲੀ ਜਾਂਚ 'ਚ ਕੀ ਲੱਗਦਾ?
ਮੁੱਢਲੀ ਜਾਂਚ।
ਸਰ, ਚੱਲ ਰਹੀ ਹੈ ਜੀ ਅਜੇ ਤਾਂ ਪ੍ਰੋਸੀਡਿੰਗ, ਅਜੇ ਅਸੀਂ ਕੁਛ ਨਹੀਂ ਦੱਸ ਸਕਦੇ ਤੁਹਾਨੂੰ ਜੀ।